ਦਿਲ ਭਾਰੀ ਹੈ, ਖੁਸ਼ੀ ਮਨਾਈ ਨਹੀਂ ਜਾ ਰਹੀ। ਇਹ ਸ਼ੋਅ ਜਿਹੜਾ ਵੀ ਅਸੀਂ ਜੋ ਵੀ ਆ ਫਿਲਮ ਦਿਖਾਈ ਹੈ, ਸਾਡੇ ਪਿਆਰੇ ਵੀਰ ਜੋ ਸਾਡੇ ਵਿੱਚ ਨਹੀਂ ਹੈ ਹੁਣ, Rajvir Jawanda ਵੱਲ।
ਹਮੇਸ਼ਾ ਹੀ ਕਹਿੰਦਾ ਹੁੰਦਾ ਸੀ ਰਾਜਵੀਰ ਵੀ ਜ਼ਿੰਦਗੀ ਜਿਉਣ ਦਾ ਨਾਮ ਹੈ, ਵੀ ਇਹਨੂੰ ਆਪਾਂ ਹਰ ਰੋਜ਼ ਹਰ ਪਲ ਹੱਸ ਕੇ।
ਹੁੰਦਾ। ਅੱਜ ਮੇਰਾ ਉਹੀ ਹਾਲਾਤ ਨੇ, ਮੇਰਾ ਭਰਾ ਜਵੰਦਾ ਸਾਡੇ ਵਿੱਚ ਨਹੀਂ ਹੈਗਾ।
ਸਮਝ ਨਹੀਂ ਆ ਰਿਹਾ ਵੀ ਅੱਜ ਦੇ ਦਿਨ ਦੀ ਖੁਸ਼ੀ ਮਨਾਵਾਂ ਜਾਂ ਦੁੱਖ ਮਨਾਵਾਂ ਕਿ ਅੱਜ ਛੋਟਾ ਵੀਰ ਰਾਜਵੀਰ ਚਲਾ ਗਿਆ। ਬਾਕੀ ਇਸ ਮੁਕਾਮ ਤੱਕ ਪਹੁੰਚਣ ਲਈ ਸਫ਼ਰ ਬੜਾ ਲੰਬਾ ਸੀ, ਵੀਹ ਸਾਲ ਥੋੜ੍ਹੇ ਨਹੀਂ ਸੀ।
ਕਿਉਂਕਿ ਬੇਸਿਕਲੀ ਕੁੜੀਆਂ ਦੀ ਸਟੋਰੀ ਹੈ ਐਂਡ ਕੁੜੀਆਂ ਦੇ ਨਾਲ ਅਸੀਂ ਦਿਲੋਂ ਜੁੜੇ ਹੋਏ ਸੀ।
ये मेरे मम्मा है और एक सिस्टर का रोल करना ये सबसे बड़ी चीज़ थी।
ਤੂੰ ਇਸ ਉਮਰ 'ਚ ਹੀਰੋਇਨ ਆ ਕੇ ਦਿਖਾਇਆ ਤੇ ਮਾਵਾਂ ਧੀਆਂ ਦੋਨੋਂ ਭੈਣਾਂ ਦੇ ਕਰੈਕਟਰ 'ਚ ਆਈਆਂ ਨੇ।
ਕਿ ਹਜ਼ਾਰ ਹੱਥਾਂ ਨਾਲ ਸਾਨੂੰ ਫੜਿਆ ਹੋਇਆ ਉਹਨੇ, ਜਿਨ੍ਹਾਂ ਨੇ ਸਾਨੂੰ ਹਜ਼ਾਰ ਹੱਥਾਂ ਨਾਲ ਫੜਿਆ ਹੋਇਆ ਸੀ।
ਸਭ ਤੋਂ ਪਹਿਲਾਂ ਮੈਂ ਉਹ ਪਰਮਪਿਤਾ ਪਰਮਾਤਮਾ ਦਾ ਸ਼ੁਕਰ ਕਰਨਾ ਚਾਹੂੰਗਾ ਜਿਹਨੇ ਸਾਡੀ ਜ਼ਿੰਦਗੀ 'ਚ ਆਹ ਦਿਨ ਲੈ ਕੇ ਆਇਆ, ਤੇ ਉਸ ਤੋਂ ਬਾਅਦ ਮੈਂ ਤੁਹਾਡੇ ਸਭ ਦਾ ਜਿਹੜੇ ਸਾਡੇ ਲਈ ਸਮਾਂ ਕੱਢ ਕੇ ਅੱਜ ਸਾਨੂੰ ਪਿਆਰ ਦੇਣ ਲਈ ਆਏ। ਤੇ ਇਹ ਕਹਾਣੀ ਜਿੱਦਾਂ ਤੁਸੀਂ ਸਭ ਨੇ ਦੇਖ ਲਈ ਹੈ, ਅਸੀਂ ਇੱਕ ਰੂਹ ਨਾਲ, ਇੱਕ ਦਿਲ ਜਾਨ ਨਾਲ ਮਿਲ ਕੇ ਇੰਨੇ ਸੋਹਣੇ ਹੀਰੇ ਪਰੋ ਕੇ ਤੁਹਾਡੇ ਲਈ ਲੈ ਕੇ ਆਏ ਹਾਂ, ਤੇ ਮੈਨੂੰ ਲੱਗਦਾ ਹੈ ਕਿ ਇਹ ਦਿਲਾਂ ਨੂੰ ਛੂਹੂਗੀ ਤੇ ਰਿਸ਼ਤਿਆਂ ਦੇ ਮਤਲਬ ਬਦਲੂਗੀ, ਕਿਉਂਕਿ ਇਹ ਹੁਣ ਤੁਸੀਂ ਸਭ ਦੇਖ ਚੁੱਕੇ ਹੈ ਕਿ ਅੱਜ ਦੇ ਸਮਾਜ ਦੀ ਜ਼ਰੂਰਤਾਂ ਨੂੰ ਅੱਗੇ ਰੱਖ ਕੇ ਅਸੀਂ ਇਹ ਕਹਾਣੀ ਦਾ ਸਰਜਨ ਕੀਤਾ, ਜਿਹਦੇ ਡਾਇਰੈਕਟਰ ਹੈਰੀ ਭੱਟੀ ਜੀ ਮੇਰੇ ਨਾਲ ਤੇ ਜਸ ਗਰੇਵਾਲ ਜੀ ਜਿਨ੍ਹਾਂ ਦੀ ਇਹ ਲਿਖਤ ਹੈ, ਤੇ ਪੰਕਜ ਕਪੂਰ ਜੀ, ਹਰੀਸ਼ ਜੀ, ਧੀਰਜ ਜੀ, ਬੀ ਐਨ ਸ਼ਰਮਾ ਜੀ, ਸੰਦੀਪ ਕੌਰ ਜੀ, ਮੈਂ ਜਿੰਨੇ ਨਾਮ ਲਾਂ ਘੱਟ ਨੇ, ਪਰ ਬਸ ਇੰਨਾ ਹੀ ਕਹਿਣਾ ਚਾਹੂੰਗਾ ਕਿ ਅਸੀਂ ਆਦਾ ਕੰਮ ਕਰਤਾ, ਅਸੀਂ ਬਹੁਤ ਰੂਹ ਨਾਲ ਇੱਕ ਸਮਾਜ ਲਈ ਕੁਝ ਚੰਗਾ ਲਿਆਉਣ ਦੀ ਕੋਸ਼ਿਸ਼ ਕੀਤੀ ਹੈ, ਤੇ ਮੈਨੂੰ ਲੱਗਦਾ ਹੈ ਕਿ ਤੁਸੀਂ ਵੀ ਆਦਾ ਪਿਆਰ ਸਾਨੂੰ ਦੇ ਕੇ ਸਾਡੇ ਮੋਢਿਆਂ ਦਾ ਭਾਰ ਹੋਰ ਵਧਾਓਗੇ, ਤਾਂ ਕਿ ਅਸੀਂ ਆਉਣ ਵਾਲੇ ਸਮੇਂ 'ਚ ਇਸ ਤੋਂ ਵੀ ਸੋਹਣੇ ਕਨਸੈਪਟ ਲਿਆ ਕੇ ਲੋਕਾਂ ਦੀ ਰੂਹਾਂ ਦੀ ਖੁਰਾਕ ਬਣ ਕੇ ਸਮਾਜ ਲਈ ਕੁਝ ਚੰਗਾ ਕੰਮ ਕਰ ਸਕਾਂਗੇ। ਤੇ ਬਹੁਤ ਬਹੁਤ ਧੰਨਵਾਦ ਫਿਰ ਤੁਹਾਨੂੰ ਕਹਿਣਾ ਚਾਹੂੰਗਾ ਤੇ ਉਹ ਸ਼ੁਕਰ ਕਰੂੰਗਾ ਪਰਮਾਤਮਾ ਦਾ ਜਿਹਨੇ ਮੈਨੂੰ ਇਸ ਲਾਇਕ ਕੀਤਾ ਤੇ ਅੱਜ ਇੱਥੇ ਲਿਆ ਕੇ ਸਾਨੂੰ ਖੜਾ ਕੀਤਾ। ਤੇ ਓਵਰ ਟੂ ਹੈਰੀ ਭਾਜੀ ਪਲੀਜ਼।
Thank you, ਸ਼ੁਕਰੀਆ ਜੀ ਸਾਰੇ ਮੀਡੀਆ ਦਾ। ਤੁਸੀਂ ਸਾਰੇ ਆ ਰਹੇ ਉਰੇ ਸਾਡੇ ਇੱਕ ਸੱਦੇ ਤੇ ਆਏ ਹੋ। ਮੈਨੂੰ ਪਤਾ ਸੀ ਅੱਜ ਥੋੜਾ ਹਾਰਡ ਦਿਨ ਆ ਸਾਰਿਆਂ ਲਈ, ਹੈ ਨਾ, ਪਰ ਫਿਰ ਵੀ ਤੁਸੀਂ ਸਮਾਂ ਕੱਢਿਆ, ਮੈਂ ਬਹੁਤ ਬਹੁਤ ਸ਼ੁਕਰੀਆ ਕਰਦਾ ਤੁਹਾਡਾ, ਅਦਾ ਕਰਦਾ। ਮੇਰੇ ਨਾਲ ਸਾਰੀ ਟੀਮ ਹੈਗੀ ਆ Raavi De Kande। Film ਤੁਸੀਂ ਦੇਖ ਹੀ ਲਈ ਸਭ ਨੇ, ਹੈ ਨਾ। ਤੇ ਤੁਸੀਂ, ਮੈਂ ਇੱਕ ਤੁਹਾਨੂੰ ਰਿਕੁਐਸਟ ਕਰਦਾ, ਤੁਸੀਂ ਜੋ ਤੁਹਾਨੂੰ ਮਹਿਸੂਸ ਹੁੰਦਾ, ਤੁਸੀਂ ਪਲੀਜ਼ ਮੀਡੀਆ ਵਾਲੀ ਟੀਮ ਜਿੰਨੀ ਵੀ ਹੈਗੀ ਆ, ਤੁਸੀਂ ਆਪਣੇ ਐਜ ਤੇ ਆਪਣੇ ਵੱਲੋਂ ਵੀ ਜ਼ਰੂਰ ਲਿਖ ਕੇ ਪਾਇਓ, ਆਪ ਬੋਲ ਕੇ ਹੀ ਪਾਇਓ। ਅਸੀਂ ਤਾਂ ਬੋਲ ਕੇ ਪਾ ਰਹੇ ਹਾਂ, ਲਿਖ ਕੇ ਪਾ ਰਹੇ ਹਾਂ। ਤੇ ਦੂਜੀ ਗੱਲ, ਜਿੱਥੇ ਬੰਦੇ ਨੂੰ ਨਾ, ਮੈਂ ਇੱਕ ਚੀਜ਼ ਸ਼ੇਅਰ ਕਰਨੀ ਚਾਹੁੰਦਾ ਤੁਹਾਨੂੰ। ਮੈਂ ਕਈ ਰਾਤਾਂ ਹੋ ਗਏ ਮੈਨੂੰ ਸੁੱਤਿਆਂ ਨੂੰ, ਕਈ ਸਾਲ ਹੋ ਗਏ ਸੀਗੇ ਆਹ ਦਿਨ ਵਾਸਤੇ, ਹੈ ਨਾ। ਤੇ ਤੁਹਾਡੇ ਕੋਲ ਬਹੁਤ ਖੁਸ਼ੀ ਹੁੰਦੀ, ਤੁਸੀਂ ਐਕਸਪ੍ਰੈਸ ਸ਼ਬਦ ਨਹੀਂ ਹੁੰਦੇ ਤੁਹਾਡੇ ਕੋਲ, ਐਕਸਪ੍ਰੈਸ ਨਹੀਂ ਕਰ ਪਾਉਂਦੇ। ਉਵੇਂ ਹੀ ਕਦੇ ਕਦੇ ਜ਼ਿੰਦਗੀ 'ਚ ਬਹੁਤ ਗਮੀ ਹੁੰਦੀ ਆ ਤੁਹਾਨੂੰ ਥੋੜੀ, ਤੁਸੀਂ ਬਹੁਤ ਮਤਲਬ ਐਸੇ ਦੁੱਖ 'ਚ ਗੁਜ਼ਰ ਰਹੇ ਨੇ, ਤੁਹਾਡੇ ਕੋਲ ਸ਼ਬਦ ਨਹੀਂ ਹੁੰਦੇ। ਤੇ ਕਦੇ ਕਦੇ ਜ਼ਿੰਦਗੀ 'ਚ ਮੌਕਾ ਵੀ ਆਉਂਦਾ ਤੁਹਾਡੇ ਕੋਲ, ਉਹ ਇਹ ਮਤਲਬ ਜਿਹੜਾ ਦਿਨ ਹੁੰਦਾ ਸੇਮ ਡੇ ਆ ਜਾਂਦਾ, ਤੁਹਾਨੂੰ ਖੁਸ਼ੀ ਵੀ ਬਹੁਤ ਜ਼ਿਆਦਾ ਹੁੰਦੀ ਆ, ਤੁਹਾਨੂੰ ਗਮ ਵੀ ਬਹੁਤ ਜ਼ਿਆਦਾ ਹੁੰਦਾ, ਤੇ ਤੁਹਾਨੂੰ ਉਦੋਂ ਸਮਝ ਨਹੀਂ ਲੱਗ ਰਿਹਾ ਹੁੰਦਾ ਤੁਸੀਂ ਕੀ ਰਿਐਕਟ ਕਰੋ, ਕਿਵੇਂ ਬਿਹੇਵ ਕਰੋ, ਤੁਹਾਨੂੰ ਕੁਛ ਨਹੀਂ ਪਤਾ ਲੱਗਦਾ ਹੁੰਦਾ। ਅੱਜ ਮੇਰਾ ਉਹੀ ਹਾਲਾਤ ਨੇ, ਮੇਰਾ ਭਰਾ ਜਵੰਦਾ ਸਾਡੇ ਵਿੱਚ ਨਹੀਂ ਹੈਗਾ, ਫਿਰ ਵੀ ਤੁਸੀਂ ਇੱਥੇ ਆਏ। ਜਵੰਦਾ ਜੇ ਅੱਜ ਹੁੰਦਾ ਤਾਂ ਉਰੇ ਵੀ ਹੁੰਦਾ, ਸਾਡੇ ਨਾਲ ਵੀ ਹੁੰਦਾ। ਸਾਰੀ ਅਸੀਂ ਜਿੰਨਾ ਵੀ ਇਹ ਸ਼ੋਅ ਆ ਉਹਨੂੰ ਡੈਡੀਕੇਟ ਕਰਦੇ ਹਾਂ, ਉਹਦੀ ਮੁਹੱਬਤ 'ਚ ਅਸੀਂ ਤੇ ਉਹਦੇ ਅੱਗੇ ਸ਼ਰਧਾਂਜਲੀ ਰੱਖਦੇ ਹਾਂ ਇੱਕ, ਤੇ ਪਰਮਾਤਮਾ ਨੂੰ ਅਰਦਾਸ ਕਰਦੇ ਹਾਂ ਸਾਰੀ ਟੀਮ ਵੱਲੋਂ ਕਿ ਉਹਨਾਂ ਦੀ ਗਲਵੱਕੜੀ 'ਚ ਜਾਵੇ ਤੇ ਉਹਦੇ ਚਰਨਾਂ 'ਚ ਰਹੇ। ਸੋ thank you ਆ ਤੁਹਾਡਾ ਸਾਰਿਆਂ ਦਾ, ਤੁਸੀਂ ਆਏ ਹੋ। ਬਹੁਤ ਜ਼ਿਆਦਾ ਇੱਕ ਮੀਡੀਆ ਰਿਕੁਐਸਟ ਆ, ਕਿਸੇ ਦੀ ਬਹੁਤ ਜ਼ਿਆਦਾ ਬਾਈਟ ਕਰਨ ਦੀ ਕੋਈ ਧੱਕਾ ਮੁੱਕੀ ਨਾ ਕਰਿਓ ਪਲੀਜ਼, ਹਨਾ। ਉਰੇ ਜਿਹਨੇ ਬਾਈਟ ਦੇਣੀ ਆ ਉਰੇ ਆ ਕੇ ਉਹ ਬਾਈਟ ਦਊਗਾ, ਤੇ ਉਹ ਤੋਂ ਬਾਅਦ ਤੁਸੀਂ ਸਾਰਿਆਂ ਨੂੰ ਮਤਲਬ ਆਰਾਮ ਨਾਲ ਹੈਂਡਲ ਕਰਕੇ ਫ੍ਰੀ ਕਰ ਸਕਦੇ ਹੋ, ਕਾਹਲੀ ਨਾ ਕਰਿਓ ਪਲੀਜ਼, ਇਹ ਰਿਕੁਐਸਟ ਆ। ਹਰੀਸ਼ ਭਾਜੀ ਮੇਰੇ ਨਾਲ ਨੇ, ਤੁਸੀਂ ਪਰਫਾਰਮੈਂਸ ਦੇਖ ਲਈ, ਸਿਕੰਦਰ ਸੀਗੇ ਸਾਡੇ ਫਿਲਮ ਦੇ ਸਿਕੰਦਰ ਤੇ ਜ਼ਿੰਦਗੀ ਦੇ ਸਾਡੇ ਸਿਕੰਦਰ ਨੇ ਮੇਰਾ ਭਰਾ। ਪਲੀਜ਼ thank you ਭਾਜੀ। ਮੈਂ ਕਹੂੰਗਾ ਦੋ ਸ਼ਬਦ ਤੁਸੀਂ ਜ਼ਰੂਰ ਕਹੋ ਪਲੀਜ਼।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਨਮਸਕਾਰ ਜੀ। ਮੈਂ ਗੱਲ ਸ਼ੁਰੂ ਕਰੂੰਗਾ ਜਿੱਦਾਂ ਹੈਰੀ ਹੋਰਾਂ ਨੇ ਕਿਹਾ ਕਿ ਇਹ ਸ਼ੋਅ ਜਿਹੜਾ ਵੀ ਅਸੀਂ ਜੋ ਵੀ ਆ ਫਿਲਮ ਦਿਖਾਈ ਹੈ, ਸਾਡੇ ਪਿਆਰੇ ਵੀਰ ਜੋ ਸਾਡੇ ਵਿੱਚ ਨਹੀਂ ਹੈ ਹੁਣ, Rajvir Jawanda ਵੱਲ ਡੈਡੀਕੇਟਿਡ ਸੀ, ਉਹਨਾਂ ਲਈ ਸੀ। ਉਹਨਾਂ ਦਾ ਯੋਗਦਾਨ ਬਹੁਤ ਮਹੱਤਵਪੂਰਨ ਰਿਹਾ ਇਸ ਫੀਲਡ ਦੇ ਵਿੱਚ, ਬੜਾ ਪਿਆਰ ਤੇ ਨਿੱਘ ਸੀ ਉਹਨਾਂ ਦੇ ਵਿੱਚ। ਅਸੀਂ ਇਹ ਛੋਟੀ ਜਿਹੀ ਐਫਰਟ ਕੀਤੀ ਸੀਗੀ, ਅੱਜ ਦੇ ਦਿਨ ਨੂੰ ਅਸੀਂ ਉਡੀਕ ਰਹੇ ਸੀ ਬਹੁਤ ਸਮੇਂ ਤੋਂ। ਅੱਜ ਮੰਦਭਾਗੀ ਖਬਰ ਵੀ ਮਿਲੀ, ਦਿਲ ਭਾਰੀ ਹੈ, ਖੁਸ਼ੀ ਮਨਾਈ ਨਹੀਂ ਜਾ ਰਹੀ, ਸਮਝ ਨਹੀਂ ਆ ਰਿਹਾ, ਬਟ ਜੋ ਵੀ ਹੈ ਕੁੱਲ ਮਿਲਾ ਕੇ ਇਹ ਹੈ ਕਿ ਜੋ ਬਣਾਇਆ ਸੀ ਪਿਛਲੇ ਇੱਕ ਸਾਲ ਤੋਂ ਦੋ ਸਾਲ ਤੋਂ ਜਿਸ ਤੇ ਮਿਹਨਤ ਕੀਤੀ ਸੀ ਉਹ ਤੁਹਾਡੇ ਸਾਹਮਣੇ ਲਿਆਂਦਾ। ਜੋ ਇਹਦਾ ਸਭ ਤੋਂ ਮੇਨ ਕਾਰਨ ਇਹ ਸੀਗਾ ਮੇਰਾ ਇਸ ਫਿਲਮ ਨੂੰ ਕਰਨ ਦਾ ਕਿ ਇਹ ਫਿਲਮ ਸ਼ਾਇਦ ਕੋਈ ਦਿਸ਼ਾ ਦੇਵੇ ਸਾਡੇ ਪੰਜਾਬੀ ਸਿਨੇਮੇ ਨੂੰ, ਜਿਹਦੇ ਨਾਲ ਆਉਣ ਵਾਲੀ ਜਿਹੜੀ ਪੀੜ੍ਹੀ ਹੈ ਉਹਨੂੰ ਪ੍ਰੇਰਣਾ ਮਿਲੇ, ਕੋਈ ਸੇਧ ਮਿਲੇ, ਸਮਾਜ ਨੂੰ ਸੇਧ ਮਿਲੇ, ਬਲ ਮਿਲੇ, ਬੰਦੇ ਨੂੰ, ਇਨਸਾਨ ਨੂੰ ਸਮਝ ਆਵੇ ਕਿ ਔਕੜਾਂ ਆਉਂਦੀਆਂ ਰਹਿੰਦੀਆਂ ਨੇ, ਅੱਗੇ ਵਧਣਾ ਹੀ ਜ਼ਿੰਦਗੀ ਦਾ ਨਾਂ ਹੈ। ਤੇ ਮੈਂ ਧੰਨਵਾਦੀ ਹਾਂ ਸਾਰਿਆਂ ਦਾ ਜਿਨ੍ਹਾਂ ਨੇ ਇਸ ਫਿਲਮ ਨੂੰ ਬਣਾਇਆ ਔਰ ਮੈਨੂੰ ਇਹਦਾ ਹਿੱਸਾ ਬਣਾਇਆ। ਮੈਂ ਸਾਰਿਆਂ ਦੇ ਭਲੇ ਲਈ, ਸਾਰਿਆਂ ਦੀ ਸਿਹਤ ਅਰਦਾਸ ਕਰਦਾ ਔਰ ਚੜ੍ਹਦੀ ਕਲਾ ਬਖਸ਼ੇ।
ਮੈਂ ਇੱਕ ਬੇਨਤੀ ਹੋਰ ਕਰਨਾ ਚਾਹੂੰਗਾ ਕਿ ਇਹ ਅੱਜ ਮੈਂ ਇੱਕ ਗੱਲ ਕਹਿਣਾ ਚਾਹੂੰਗਾ ਇਸ ਮੁਕਾਮ ਤੇ। ਇਹ ਸੰਘਰਸ਼ ਮੇਰਾ ਇੱਕ ਖਾਸ ਇਨਸਾਨ ਨੂੰ ਨਜ਼ਰ 'ਚ ਰੱਖ ਕੇ ਸੀ, ਜਿਨੇ ਬਹੁਤ ਸੋਹਣਾ ਕੰਮ ਇੰਡਸਟਰੀ ਲਈ ਕੀਤਾ, ਪੰਦਰਾਂ ਵੀਹ ਸਾਲਾਂ ਦੀ ਜ਼ਿੰਦਗੀ ਦੇ ਦਿੱਤੇ, ਪਰ ਉਹ ਪਹਿਚਾਨ ਜਿਹਦੀ ਉਹ ਹੱਕਦਾਰ ਸੀ, ਉਹਨੂੰ ਨਹੀਂ ਮਿਲ ਸਕੀ। ਤੇ ਇੱਕ ਛੋਟਾ ਜਿਹਾ ਪ੍ਰਯਾਸ ਹੈ ਇੱਕ ਕਲਾ ਨੂੰ ਇੱਕ ਮੰਚ ਦੇਣ ਦਾ, ਤੇ ਹੁਣ ਤੁਹਾਡੇ ਹੱਥੋਂ ਗੱਲ ਹੈ। ਅਸੀਂ ਆਦਾ ਕੰਮ ਕੀਤਾ। ਜੋ ਸ਼ਖਸ ਜਿਹਦੇ ਕਰਕੇ ਇਹ Raavi De Kande ਅੱਜ ਬਣਾਈ ਗਈ ਹੈ, ਉਹ ਹੋਰ ਕੋਈ ਨਹੀਂ, ਸੰਦੀਪ ਕੌਰ ਸਿੱਧੂ, ਜਿਹਨੂੰ ਮੈਂ ਪੀਯੂ ਕਹਿਣਾ। ਤੇ ਮੈਨੂੰ ਬਹੁਤ ਜ਼ਿਆਦਾ ਉਮੀਦ ਹੈ ਤੇ ਮੇਰੀ ਬੇਨਤੀ ਵੀ ਹੈ ਕਿ ਇਹ ਤੁਹਾਡੀ ਧੀ ਹੈ, ਇਹਨੂੰ ਆਪਣਾ ਪਿਆਰ ਜ਼ਰੂਰ ਦਿਓ। ਇਹਦੇ ਕੰਮ ਨੂੰ ਜੇ ਤੁਹਾਨੂੰ ਚੰਗਾ ਲੱਗੇ, ਜ਼ਰੂਰ ਸਰਾਹਿਓ ਤੇ ਇੱਦਾਂ ਦੀ ਹੋਰ ਵੀ ਸੰਦੀਪ ਨੂੰ ਇੱਦਾਂ ਹੀ ਉਹਨਾਂ ਦੇ ਹੱਕ ਤੱਕ ਪਹੁੰਚਾਉਣ ਦੀ ਆਪਣਾ ਵੀ ਯੋਗਦਾਨ ਦਿਓ, ਤਾਂ ਕਿ ਹਰ ਕਲਾਕਾਰ ਜੋ ਇੱਕ ਕਲਾ ਦਾ ਦਮ ਰੱਖਦਾ ਹੈ, ਉਹਨੂੰ ਉਹਦਾ ਮੁਕਾਮ ਜ਼ਰੂਰ ਮਿਲਣਾ ਜ਼ਰੂਰੀ ਹੈ। ਤੇ please, I would love to have you.
ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਮਝ ਨਹੀਂ ਆ ਰਿਹਾ ਵੀ ਅੱਜ ਦੇ ਦਿਨ ਦੀ ਖੁਸ਼ੀ ਮਨਾਵਾਂ ਜਾਂ ਦੁੱਖ ਮਨਾਵਾਂ ਕਿ ਅੱਜ ਛੋਟਾ ਵੀਰ ਰਾਜਵੀਰ ਚਲਾ ਗਿਆ। ਬਾਕੀ ਇਸ ਮੁਕਾਮ ਤੱਕ ਪਹੁੰਚਣ ਲਈ ਸਫ਼ਰ ਬੜਾ ਲੰਬਾ ਸੀ, ਵੀਹ ਸਾਲ ਥੋੜੇ ਨਹੀਂ ਸੀ। ਮੈਂ ਆਪਣੇ ਫਾਦਰ ਸਾਹਿਬ ਸ਼੍ਰੀ ਅਸ਼ੋਕ ਚੌਹਾਨ ਜੀ ਤੇ ਸਾਡੀ ਮਾਂ ਸ਼ਿਮਲਾ ਚੌਹਾਨ ਜੀ, ਮੈਂ ਉਹਨਾਂ ਨੂੰ ਅੱਜ ਤੁਹਾਡੇ ਸਾਰਿਆਂ ਦੇ ਸਾਹਮਣੇ ਦਿਲ ਤੋਂ ਦਿਲ ਤੋਂ ਮੈਂ ਮੈਂ thanks ਕਹਿਣਾ ਚਾਹੁੰਦੀ ਹਾਂ ਵੀ ਉਹਨਾਂ ਨੇ ਇੱਕ ਐਸਾ ਬੇਟਾ ਪੈਦਾ ਕੀਤਾ ਜਿਹਨੇ ਮੇਰੇ ਫੀਲਿੰਗਸ, ਮੇਰੇ ਭਾਵ ਨੂੰ ਸਮਝਿਆ, ਮੇਰੇ ਦਰਦ ਨੂੰ ਸਮਝਿਆ। ਤੇ ਮੈਂ ਮੇਰਾ ਰੱਬ ਜੀਤੂ ਹੀ ਹੈ। ਆ ਸਾਰਿਆਂ ਦੇ ਸਾਹਮਣੇ ਕਹਿੰਦੇ ਮੇਰਾ ਰੱਬ ਜੀਤੂ ਹੀ ਹੈ ਤੇ ਮੈਂ ਮੈਂ ਉਹਦਾ ਦੇਣ ਨਹੀਂ ਦੇ ਸਕਦੀ। ਅੱਜ ਉਹਨੇ ਮੈਨੂੰ ਜਿਉਂਦੀ ਕਰਤਾ। Thank you so much.
Ma'am ਧੀਰਜ ਗਿਆ ਓਕੇ। ਇਮੋਸ਼ਨ ਨੇ ਜਿਹੜੇ ਇੰਨੀ ਸਟਰਗਲ ਸੀਗੀ, ਇੰਨੀ ਮਿਹਨਤ ਸੀਗੀ ਸਾਡੀ ਫਿਲਮ ਦੀ, ਹੈ ਨਾ, ਦੋ ਸਾਲ ਦਿਨ ਰਾਤ ਲਾਏ ਸੀਗੇ ਤੇ ਅੱਜ ਉਹ ਦਿਨ ਆ ਗਿਆ ਜਦੋਂ ਤੁਸੀਂ ਦੇਖਿਆ ਸਾਰਾ। ਸੋ ਮੁਬਾਰਕਾਂ ਤੈਨੂੰ ਯਾਰ ਬਹੁਤ ਬਹੁਤ, ਪਰਮਾਤਮਾ ਆਈ ਖੁਸ਼ ਰੱਖੇ ਤੈਨੂੰ। ਤੇ ਹੁਣ ਮੈਂ ਪਲੀਜ਼ ਰਿਕੁਐਸਟ ਕਰਾਂਗਾ ਮੈਮ, ਤੁਸੀਂ ਵੀ ਦੋ ਸ਼ਬਦ ਬੋਲੋ।
ਸਾਡੀ ਇਹ ਫਿਲਮ Raavi De Kande ਇੱਕ ਪਰਿਵਾਰਿਕ ਕਹਾਣੀ ਹੈ ਔਰ ਪੰਜਾਬ ਦੇ ਛੋਟੇ ਜਿਹੇ ਪਰਿਵਾਰ ਦੀ, ਜਿਹੜੀ ਕਿ ਰਾਵੀ ਦੇ ਕੰਢੇ ਤੇ ਰਹਿੰਦਾ ਹੈ, ਔਰ ਧੀਆਂ ਦੀ ਸਟੋਰੀ ਹੈ। ਮੈਨੂੰ ਮਾਣ ਹੈ ਇਸ ਗੱਲ ਦਾ ਕਿ ਜਤਿੰਦਰ ਚੌਹਾਨ ਜੀ ਨੇ ਇਸ ਫਿਲਮ ਨੂੰ ਪ੍ਰੋਡਿਊਸ ਕੀਤਾ ਤੇ ਹੈਰੀ ਭੱਟੀ ਨੇ ਡਾਇਰੈਕਟ ਕੀਤਾ, ਐਂਡ ਹੈਰੀ ਬਹੁਤ ਸੈਂਸਿਟਿਵ ਡਾਇਰੈਕਟਰ ਹੈ ਔਰ ਜਸ ਗਰੇਵਾਲ ਨੇ ਇਸ ਨੂੰ ਲਿਖਿਆ। ਤੇ ਬਾਕੀ ਇਹਨਾਂ ਦਾ ਕੰਮ ਸੀ ਕਿ ਐਕਟਰਸ ਤੋਂ ਕੀ ਕਰਾਉਣਾ ਹੈ, ਔਰ ਬਹੁਤ ਹੀ ਇਮੋਸ਼ਨਲ, ਬਹੁਤ ਫਿਲਮ ਕਰਕੇ ਮਜ਼ਾ ਆਇਆ। ਹੁਣ ਬਾਕੀ ਤੁਹਾਡੇ ਤੇ ਛੱਡਦੇ ਹਾਂ ਕਿ ਤੁਹਾਨੂੰ ਕਿੰਨੀ ਪਸੰਦ ਆਉਂਦੀ ਹੈ, ਕਿਉਂਕਿ ਬੇਸਿਕਲੀ ਕੁੜੀਆਂ ਦੀ ਸਟੋਰੀ ਹੈ ਐਂਡ ਕੁੜੀਆਂ ਦੇ ਨਾਲ ਅਸੀਂ ਦਿਲੋਂ ਜੁੜੇ ਹੋਏ ਸੀ। ਤੇ ਮੈਨੂੰ ਆਸ ਹੈ ਦਰਸ਼ਕਾਂ ਨੂੰ ਇਹ ਫਿਲਮ ਪਸੰਦ ਆਏਗੀ ਔਰ ਇਹ ਪੰਜਾਬੀ ਸਿਨੇਮਾ ਦੀ ਮੁਹਾਰ ਬਦਲਣ ਵਾਲੀ ਫਿਲਮ ਹੈ। Thank you.
Thank you. ਤੇ ਮੈਂ ਇੰਟਰੋਡਿਊਸ ਕਰੂੰਗਾ ਤੁਹਾਡੇ ਅੱਗੇ ਟੀਆ ਨੂੰ, ਜਿਹਦੇ ਵਿੱਚ ਜਿਹਦੀ ਪਹਿਲੀ ਫਿਲਮ ਸੀਗੀ ਇਹ। ਬਹੁਤ ਹੀ ਪਿਆਰਾ ਇਹਨੇ ਕਰੈਕਟਰ ਕੀਤਾ, ਬਹੁਤ ਹੀ ਖੂਬਸੂਰਤ ਟੀਆ, ਤੂੰ ਬਹੁਤ ਜ਼ਿਆਦਾ ਸੋਹਣਾ ਕੀਤਾ, ਬਹੁਤ ਅੱਛਾ ਲੱਗਿਆ ਸਾਰਿਆਂ ਨੂੰ। ਮੈਨੂੰ ਪਰਸਨਲੀ ਬਹੁਤ ਅੱਛਾ ਲੱਗਿਆ, ਕਦੇ ਵੀ ਨਹੀਂ ਲੱਗਿਆ ਇੱਕ ਸੈਕਿੰਡ ਲਈ ਵੀ ਤੂੰ ਲੱਗਿਆ ਨਹੀਂ ਤੂੰ ਇਹ ਤੇਰਾ ਫਸਟ ਟੇਕ ਸੀਗਾ, ਹਨਾ। ਸੋ ਮੈਂ ਚਾਹੁੰਦਾ ਵੀ ਤੂੰ ਵੀ ਕੁਛ ਬੋਲੇ ਨਾ।
टू बी ऑनेस्ट, मेरे पास कोई वर्ड्स ही नहीं है, क्योंकि ये मूवी मेरे लिए बहुत ज़्यादा स्पेशल है। मैंने एक्टिंग का नहीं सोचा था क्योंकि मुझसे बहुत ज़्यादा अच्छे एक्टर्स भी हैं। इनफैक्ट ये मेरी डेब्यू है, जब पता भी लगा था इतने अच्छे को एक्टर्स और इतने अच्छे स्टार्स हैं, तो मेरे लिए बहुत ज़्यादा डिफ़िकल्टी थी क्योंकि मेरे मेरे पास कोई थिएटर बैकग्राउंड कुछ भी नहीं है, मेरे पास एक्सपीरियंस भी नहीं है। बट स्टिल कुछ एज अ चाइल्ड आर्टिस्ट एक या दो काम किया था, तो उसके थ्रू हैरी सर और इन सब ने मेरा काम बस एक क्लिक में देखा, तो शायद उन्हें लगा कि गगन के करेक्टर के लिए मैं बनी हूँ। जो गगन का करेक्टर है वैसी ही मैं हूँ इन रियल लाइफ ऑल्सो। चुलबुली, नटखट, ये सब चीज़ें। मैं आज सबसे ज़्यादा यहाँ छोटी हूँ, बट इन्होंने जितना मेरे को प्यार दिया और इन सबके एक्सपीरियंस के साथ आपके सामने इतने बड़े स्क्रीन पे। और एक और चीज़, ये मेरे मम्मा है और एक सिस्टर का रोल करना ये सबसे बड़ी चीज़ थी। कोई कह नहीं सकता कि ये मेरे मम्मा है।
ਮੈਂ ਬਸ ਇਹੀ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰੂੰਗੀ ਕਿ ਸ਼ਾਇਦ ਤੁਸੀਂ ਐਕਸੈਪਟ ਕਰ ਲਿਆ ਹੋਣਾ ਸਾਨੂੰ ਭੈਣਾਂ ਦੇ ਕਰੈਕਟਰ 'ਚ।
तो
ਔਰ ਹੈਰੀ ਬਾਈ ਨੇ ਮੈਨੂੰ ਇੱਕ ਗੱਲ ਕਹੀ ਸੀ, ਕਹਿੰਦੇ ਪੀਯੂ ਤੂੰ ਇਤਿਹਾਸ ਰਚਤਾ, ਤੂੰ ਇਸ ਉਮਰ 'ਚ ਹੀਰੋਇਨ ਆ ਕੇ ਦਿਖਾਇਆ ਤੇ ਮਾਵਾਂ ਧੀਆਂ ਦੋਨੋਂ ਭੈਣਾਂ ਦੇ ਕਰੈਕਟਰ 'ਚ ਆਈਆਂ ਨੇ। Thank you ਵੀਰੇ, Thank you.
ਪਹਿਲੀ ਵਾਰ ਫਸਟ ਟਾਈਮ ਹਿਸਟਰੀ 'ਚ ਹੋ ਰਿਹਾ ਹੈ।
ਉਹਨਾਂ ਨੇ ਕਿਹਾ ਫਸਟ ਟਾਈਮ ਹਿਸਟਰੀ 'ਚ ਹੋਇਆ। ਤੇ ਅੱਜ ਜੀਤੂ, ਮੈਂ ਫੇਰ ਉੱਥੇ ਹੀ ਆਉਂਦੀ ਹਾਂ ਵੀ ਮੇਰਾ ਥੰਮ ਪਰਮਾਤਮਾ ਨੂੰ ਲੰਮੀ ਉਮਰ ਦੇਵੇ, ਮੇਰੇ ਹਿੱਸੇ ਦੀਆਂ ਖੁਸ਼ੀਆਂ ਵੀ ਜੀਤੂ ਦੇ ਹਿੱਸੇ ਲਿਖੀਆਂ ਜਾਣ। Thank you ਜੀ।
Thanks to you.
और मेरे को तो ऐसा लग रहा है कि इस इंडस्ट्री में सबसे बड़ा हाथ I guess मम्मा के स्ट्रगल के बाद में मेरा होगा।
ਅੱਛਾ, ਮੈਂ ਨਾ thank you ਟੀਆ। ਮੈਂ ਹੁਣ ਕਹੂੰਗਾ ਆਪਣਾ ਭਾਜੀ, ਤੁਸੀਂ ਬਹੁਤ ਹੀ ਪਿਆਰਾ ਕਰੈਕਟਰ ਦੇਖਿਆ ਫਿਲਮ ਦੇ ਵਿੱਚ, ਬਹੁਤ ਘੱਟ ਟਾਈਮ ਲਈ ਕੋਈ ਦਿਲ ਨੂੰ ਚੁੱਭ ਮਤਲਬ ਟੁੰਬ ਲੈਂਦਾ ਹੁੰਦਾ। ਤਿੰਨ ਸੀਨਾਂ ਦੇ ਵਿੱਚ ਬਾਈ ਤੁਸੀਂ ਬਾਕਮਾਲ ਕੀਤੀ ਤੇ ਤੁਸੀਂ ਮੇਰਾ ਹੌਸਲਾ, ਮੈਨੂੰ ਉਮੀਦ ਸੀਗੀ ਵੀ ਤੁਸੀਂ ਇਹ ਐਕਸਟਰਾ ਕੰਮ ਆ ਇੰਨੇ ਘੱਟ ਸਮ ਸਮੇਂ ਦੇ ਵਿੱਚ ਤੁਸੀਂ ਕਰ ਸਕਦੇ ਹੋ।
Thank you, thank you,
ਸੋ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ, ਬਹੁਤ ਸ਼ਾਨਦਾਰ ਇਹਨਾਂ ਨੇ ਪਾਤਰ ਕੀਤਾ, ਮੈਂ ਪੂਰਾ ਸੈਟੀਸਫਾਈਡ ਆ ਬਾਈ ਤੋਂ।
ਤੁਹਾਡਾ ਭਰੋਸਾ।
Thank you ਤੋਂ।
Thank you, thank you. ਚਲੋ ਤੁਸੀਂ ਇਹ ਸ਼ਬਦ ਕਹੇ ਡਾਇਰੈਕਟਰ ਸਾਹਿਬ ਨੇ, ਮੇਰੇ ਲਈ ਬਹੁਤ ਵੱਡੀ ਪ੍ਰਾਪਤੀ ਹੈ।
ਤੇ ਮੈਂ ਚਾਹੁੰਦਾ ਤੁਸੀਂ ਦੋ ਪਲੀਜ਼ ਦੋ ਲਾਈਨਾਂ ਬੋਲੋ ਪਲੀਜ਼।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਜਿਵੇਂ ਹੈਰੀ ਵੀਰ ਨੇ ਸਾਰਿਆਂ ਨੇ ਜ਼ਿਕਰ ਕੀਤਾ ਸਾਡੇ ਭਰਾ ਦਾ ਰਾਜਵੀਰ ਦਾ, ਅਸੀਂ ਸਾਰੇ ਇਕੱਠੇ ਪੜ੍ਹੇ ਹੋਏ ਹਾਂ, ਯੂਨੀਵਰਸਿਟੀ ਇਕੱਠੇ ਰਹੇ ਹੈਗੇ। ਤਾਂ ਉਹਦੀ ਗੱਲ ਤੁਸੀਂ ਸਾਰਿਆਂ ਨੇ ਸੁਣੀ ਹੋਣੀ ਹੈ ਵੀ ਆਪਣਾ ਮੀਡੀਆ 'ਚ ਵੀ ਚੱਲਦੀ ਰਹੀ ਹੈਗੀ, ਉਹਦੀ ਇੰਟਰਵਿਊ ਵੀ ਚੱਲਦੀ ਸੀਗੀ ਇੱਕ। ਹਮੇਸ਼ਾ ਹੀ ਕਹਿੰਦਾ ਹੁੰਦਾ ਸੀ ਰਾਜਵੀਰ ਵੀ ਜ਼ਿੰਦਗੀ ਜਿਉਣ ਦਾ ਨਾਮ ਹੈ, ਵੀ ਇਹਨੂੰ ਆਪਾਂ ਹਰ ਰੋਜ਼ ਹਰ ਪਲ ਹੱਸ ਕੇ ਖੁਸ਼ੀ ਦੇ ਨਾਲ ਜਿਊਈਏ। ਉਹਦੇ ਜਾਣ ਦਾ ਸਾਨੂੰ ਬਹੁਤ ਜ਼ਿਆਦਾ ਦੁੱਖ ਹੈ, ਅਫਸੋਸ ਹੈ ਭਰਾ ਦਾ, ਪਰ ਉਹਦੀਆਂ ਇਹ ਕਈਆਂ ਲਾਈਨਾਂ ਹਮੇਸ਼ਾ ਯਾਦ ਰਹਿਣਗੀਆਂ। ਅਤੇ ਸਾਡੀ ਇਹ ਫਿਲਮ ਤੁਸੀਂ ਸਾਰੇ ਜਾਣੇ ਜਿਨ੍ਹਾਂ ਨੇ ਤੁਸੀਂ ਦੇਖੀ ਹੈ, ਸਾਰਿਆਂ ਨੇ ਆਪਦੇ ਵਿਚਾਰ ਜ਼ਰੂਰ ਦਿਓ। ਮੈਨੂੰ ਲੱਗਦਾ ਵੀ ਮੇਰੀ ਜ਼ਿੰਦਗੀ ਦੀ ਇਹ ਇੱਕ ਪ੍ਰਾਪਤੀ ਹੈ ਕਿ ਇਸ ਫਿਲਮ ਦਾ ਮੈਂ ਹਿੱਸਾ ਸੀ, ਪੰਕਜ ਸਰ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਅਤੇ ਹੈਰੀ ਉਹਨਾਂ ਨੇ ਤਾਂ ਪਹਿਲਾਂ ਵੀ ਸਾਬਤ ਕੀਤਾ ਹੋਇਆ ਆਪਣੀਆਂ ਫਿਲਮਾਂ ਦੇ ਨਾਲ ਕਿ ਪੰਜਾਬੀ ਸਿਨੇਮੇ ਦੇ ਵਿੱਚ ਇੱਕ ਵਧੀਆ ਫਿਲਮਾਂ ਦਿੱਤੀਆਂ ਨੇ। ਅਤੇ ਇਹ ਉਹਨਾਂ ਦੀ ਮੈਂ ਕਹਿੰਦਾ ਪੰਜ ਸਟੈਪ ਅੱਗੇ ਹੀ ਹੈ। ਬਹੁਤ ਜ਼ਿਆਦਾ ਮਿਹਨਤ ਸੀ, ਪੰਜ ਸਾਲ ਚਾਰ ਸਾਲਾਂ ਬਾਅਦ ਹੈਰੀ ਨੇ ਵਾਪਸੀ ਕੀਤੀ ਸੀ। Thank you Harry, ਭਰੋਸਾ ਕਰਨ ਲਈ ਸਾਡੇ 'ਤੇ, Thank you.
Thank you ਤਾਂ ਬਾਈ ਤੁਹਾਡਾ।
ਅਤੇ ਤੁਹਾਡਾ ਸਾਰਿਆਂ ਦਾ thank you ਬਾਈ, ਤੁਸੀਂ ਸਾਰਿਆਂ ਨੇ ਪਹੁੰਚੋ ਅਤੇ ਫਿਲਮ ਜ਼ਰੂਰ ਜਿੰਨੇ ਵੀ ਦੇਰ ਇਹ ਗੱਲ ਸੁਣ ਰਹੇ ਨੇ, ਇੱਕ ਵਾਰ ਫੈਮਿਲੀ ਨਾਲ ਜ਼ਰੂਰ ਦੇਖਿਓ, ਤੁਹਾਨੂੰ ਚੰਗੇ ਲੱਗੂਗੀ। Thank you so much.
ਇੱਕ ਇੱਕ ਤੁਸੀਂ ਨਵਾਂ ਚਿਹਰਾ ਦੇਖਿਆ ਹੋਣਾ ਇਹ 'ਚ, ਜੱਸੀ, ਜਿਹੜਾ ਵਿਲਨ ਕਰ ਰਿਹਾ ਸੀ, ਨੈਗੇਟਿਵ ਕਰ ਰਿਹਾ ਸੀਗਾ, ਮੇਰਾ ਭਰਾ ਇੱਥੇ ਹੈਗਾ ਸਾਡੇ ਨਾਲ।
ਹਾਂ ਜੱਸੀ
ਹੁਣੇ ਥੋੜੇ ਦਿਨ ਪਹਿਲਾਂ ਇਹ ਐਜ਼ ਏ ਹੀਰੋ ਲਾਂਚ ਹੋਇਆ ਤੇ ਮੈਨੂੰ ਲਾਂਭਾ ਦੇ ਰਿਹਾ ਹੈ, ਜਿਹੜੇ ਨੂੰ ਉਹ ਜਿਹੜੇ ਰੋਲ ਓਵਰ ਹੋਣ ਲੱਗ ਗਏ ਸੀਗੇ, ਕਹਿੰਦਾ ਤੂੰ ਮੇਰੇ ਖਤਮ ਕਰਾਣੇ, ਮਸੀ ਮੈਂ ਹੀਰੋ ਬਣਿਆ ਸੀ, ਕਹਿੰਦਾ ਤੂੰ ਵਿਲਨ ਬਣਾਉਣ ਲੱਗ ਗਿਆ।
ਇਹਦੀ ਹਾਂ ਹੀਰੋ ਹੈ
ਸੋ ਜੱਸੀ ਵੀਰੇ, ਦੋ ਸ਼ਬਦ।
ਜੱਸੀ
ਮੈਂ ਮਤਲਬ ਮੈਂ ਮੈਨੂੰ ਲੱਗਦਾ ਮੈਂ ਬਹੁਤ ਖੁਸ਼ਕਿਸਮਤ ਹਾਂ ਕਿ ਮੈਂ ਇਸ ਤਰ੍ਹਾਂ ਦੇ ਸਿਨੇਮੇ ਦਾ ਹਿੱਸਾ ਬਣਿਆ, ਮੈਨੂੰ ਮੌਕਾ ਮਿਲਿਆ, ਮੈਂ ਬਹੁਤ ਟਾਈਮ ਇੰਤਜ਼ਾਰ ਕੀਤਾ ਹੈ। ਇਸ ਮੈਨੂੰ ਵਿੱਚ ਐਂ ਜੇ ਵੀ ਲੱਗ ਰਿਹਾ ਜਿਵੇਂ ਕੋਈ ਸੁਪਨਾ ਆ ਰਿਹਾ ਹੁੰਦਾ, ਕਿਉਂਕਿ ਇਸ ਤਰ੍ਹਾਂ ਦੀਆਂ ਫਿਲਮਾਂ ਦੇਖ ਕੇ ਮੇਰੇ ਮੂੰਹ ਚੋਂ ਵਾਹ ਨਿਕਲਦੀ ਸੀ ਔਰ ਮੈਨੂੰ ਦੋ ਦੋ ਤਿੰਨ ਤਿੰਨ ਦਿਨ ਨੀਂਦ ਨਹੀਂ ਸੀ ਆਉਂਦੀ ਜਦੋਂ ਮੈਂ ਇਸ ਤਰ੍ਹਾਂ ਦੀਆਂ ਫਿਲਮਾਂ ਦੇਖਦਾ ਸੀ। ਔਰ ਅੱਜ ਮੈਂ ਆਪ ਇਸ ਤਰ੍ਹਾਂ ਦੀ ਫਿਲਮ ਦਾ ਹਿੱਸਾ ਹਾਂ ਜਿਹਦੇ 'ਚ ਪੰਕਜ ਕਪੂਰ ਜੀ, ਹੈਰੀ ਬਾਈ ਦੀ ਡਾਇਰੈਕਸ਼ਨ, ਜਸ ਬਾਈ ਦੀ ਸਕ੍ਰਿਪਟ ਔਰ ਜਤਿੰਦਰ ਬਾਈ, ਜਿਵੇਂ ਉਹ ਸਰ ਦਾ ਡਾਇਲੋਗ ਹੈ ਨਾ ਵਿੱਚ ਕਿ ਹਜ਼ਾਰ ਹੱਥਾਂ ਨਾਲ ਸਾਨੂੰ ਫੜਿਆ ਹੋਇਆ ਉਹਨੇ, ਇਹਨਾਂ ਨੇ ਸਾਨੂੰ ਹਜ਼ਾਰ ਹੱਥਾਂ ਨਾਲ ਫੜਿਆ ਹੋਇਆ ਸੀ।
ਹੱਥਾਂ ਨਾਲ ਫੜਿਆ ਹੋਇਆ।
ਬਿਲਕੁਲ।
ਸੋ ਬਹੁਤ ਖੁਸ਼ਕਿਸਮਤ ਹਾਂ ਮੈਂ ਕਿ ਮੈਂ ਇਸ ਤਰ੍ਹਾਂ ਦੇ ਪ੍ਰੋਜੈਕਟ ਦਾ ਹਿੱਸਾ ਹਾਂ। ਸੈਮੂਅਲ ਸਰ, ਸਾਰੇ ਸੀਨੀਅਰ, ਨਵਦੀਪ ਬਾਈ, ਧੀਰਜ ਬਾਈ, ਹਰੀਸ਼ ਬਾਈ, ਸਾਰਿਆਂ ਦੇ ਨਾਲ ਕੰਮ ਕਰਕੇ ਬਹੁਤ ਚੰਗਾ ਲੱਗਿਆ। Thank you ਜੀ।
ਪੁੱਲ ਪੁੱਲ ਦਾ ਤੋਂ ਰਾਵੀ ਨੇ ਪਿੱਛੇ ਨਾਲ ਸਾਡੇ।
ਬਹੁਤ ਸੋਹਣਾ ਕੰਮ ਕੀਤਾ, ਮੈਂ thank you ਕਹਿਣਾ ਵੀਰੇ ਯਾਰ, ਬਹੁਤ ਹੀ ਸਾਰੇ ਆਰਟਿਸਟ ਨੇ ਬਹੁਤ ਜ਼ਿਆਦਾ ਕੋਆਪਰੇਟ
ਹਾਂ ਤੇ
ਗੁਸਲਖਾਨਾ ਨਹੀਂ ਬਣਾਉਣਾ, ਦਰਿਆ ਬਣਾਉਣਾ,
ਕੀਤਾ। ਲਾਸਟ ਦੇ ਵਿੱਚ ਮੈਂ ਮੇਰਾ ਇਹ ਪੰਜਾਬ ਦੀ ਸ਼ਾਨ ਨੇ, ਥੀਏਟਰਾਂ ਦੀ, ਨਾਟਕਾਂ ਦੀ, ਰੰਗਮੰਚ ਦੀ, ਕਲਾ ਦੀ ਸ਼ਾਨ ਨੇ, ਇਹ ਇਹਨਾਂ ਬਿਨਾਂ ਅਧੂਰੀ ਆ ਪੰਜਾਬੀ ਹਿਸਟਰੀ ਵੀ ਇਹਨਾਂ ਬਿਨਾਂ ਅਧੂਰੀ ਰਹੂਗੀ।
ਡੈਮ ਬਣਾਉਣਾ।
ਮੈਂ ਕਹਿੰਦਾ ਥੀਏਟਰ ਦੀ ਹਿਸਟਰੀ ਤੁਹਾਡੇ ਬਿਨਾਂ ਅਧੂਰੀ ਆ ਭਾਜੀ। ਜੇ ਹਿਸਟਰੀ 'ਚ ਤੁਹਾਡਾ ਨਾਂ ਨਾ ਆਇਆ ਤਾਂ ਸਾਡੇ ਲਈ ਮਰ ਜਾਣੇ ਵਾਲੀ ਗੱਲ ਆ।
ਹਾਂ
ਸੋ ਤੁਸੀਂ ਸਾਡੇ ਤੇ ਸੀਰੀਅਸਲੀ ਕਹਿ ਰਿਹਾ, ਮੈਨੂੰ ਅਹਿਸਾਨ ਰਹੂਗਾ ਮੇਰਾ, ਤੁਸੀਂ ਮੇਰੇ ਲਈ ਆਏ ਤੇ ਇੰਨੀ ਮੁਹੱਬਤ ਨਾਲ ਤੁਸੀਂ ਕੰਮ ਕਰਿਆ, ਬਾ ਕਮਾਲ ਕੰਮ ਕੀਤਾ ਸੌਣ।
ਮੈਂ ਸ਼ੁਕਰੀਆ ਅਦਾ ਕਰਦਾ ਤੇ ਮੈਂ ਕਹੂੰਗਾ ਇਹਨਾਂ ਦੋ ਸ਼ਬਦ ਪਲੀਜ਼।
ਸਭ ਤੋਂ ਪਹਿਲਾਂ ਤਾਂ ਮੈਂ, ਕਿਉਂਕਿ ਇਸ ਕਿਸਮ ਦੇ ਵਿਸ਼ੇ ਦੇ ਉੱਪਰ ਪੈਸੇ ਲਾਉਣੇ ਬਹੁਤ ਔਖੇ ਨੇ, ਇਹਨਾਂ ਨੇ ਜਿਹੜੇ ਜੀਤੂ ਹੋਰਾਂ ਨੇ, ਸੰਦੀਪ ਹੋਰਾਂ ਨੇ ਇਸ ਫਿਲਮ ਨੂੰ ਪ੍ਰੋਡਿਊਸ ਕੀਤਾ, ਉਹਨਾਂ ਦਾ ਬਹੁਤ ਧੰਨਵਾਦ। ਤੇ ਹੈਰੀ ਹੋਰਾਂ ਨੇ ਮੈਨੂੰ ਜਦੋਂ ਫੋਨ ਕੀਤਾ ਸੀ, ਕਰੈਕਟਰ ਮੈਨੂੰ ਸੁਣਾਇਆ ਗਿਆ ਸੀ, ਤਾਂ ਮੇਰੇ ਅੰਦਰ ਦੋ ਵਿਚਾਰ ਚੱਲ ਰਹੇ ਸੀ ਕਿ ਕੀ ਕੀਤਾ ਜਾਵੇ। ਤਾਂ ਉਹਦੇ ਵਿੱਚੋਂ ਮੈਂ ਜਿਹੜੇ ਵਿਚਾਰ ਦੀ ਚੋਣ ਕੀਤੀ, ਕਿਉਂਕਿ ਪੰਕਜ ਜੀ ਆ ਰਹੇ ਸੀ ਤੇ ਹੈਰੀ ਮੇਰੇ ਡਿਪਾਰਟਮੈਂਟ 'ਚ ਹੈ, ਤਾਂ ਉਹ ਇੱਕ ਰਿਸ਼ਤੇ ਹੁੰਦੇ ਨੇ। ਸੋ ਰਾਜਵੀਰ ਦੀ ਗੱਲ ਵੀ ਮੇਰੇ ਦਿਮਾਗ 'ਚ ਆ ਰਹੀ ਹੈ ਹੁਣ ਗੱਲਾਂ ਕਰਦੇ ਕਰਦੇ, ਉਹ ਵੀ ਮੇਰੇ ਡਿਪਾਰਟਮੈਂਟ ਦੇ ਵਿੱਚ ਹੈ। ਸੋ ਉੱਥੋਂ ਮੈਂ ਫੈਸਲਾ ਕੀਤਾ ਸੀਗਾ ਕਿ ਜਦੋਂ ਅਸੀਂ ਨਵੇਂ ਜਾਂ ਛੋ- ਸਾਡੇ ਤੋਂ ਛੋਟੀ ਉਮਰ ਦੇ ਜਿਹੜੇ ਕਲਾਕਾਰ ਨੇ, ਚਾਹੇ ਉਹ ਨਿਰਦੇਸ਼ਕ ਹੈ, ਚਾਹੇ ਰਾਈਟਰ ਹੈ, ਚਾਹੇ ਐਕਟਰ, ਉਹਨਾਂ ਨਾਲ ਕੰਮ ਕਰਾਂਗੇ ਤਾਂ ਇਹਨਾਂ ਤੋਂ ਇੱਕ ਅਲੱਗ ਕਿਸਮ ਦਾ ਸਿੱਖਣ ਨੂੰ ਮਿਲਦਾ ਔਰ ਸਮਝਦਾਰੀ ਤੁਹਾਡੀ ਵਿਕਾਸ ਕਰਦਾ ਹੈ। ਸੋ ਪੰਕਜ ਜੀ ਦੇ ਬਾਰੇ ਤਾਂ ਸਾਰਿਆਂ ਨੂੰ ਪਤਾ ਕਿ ਉਹ ਬੜੀ ਦੇਰ ਬਾਅਦ ਪੰਜਾਬੀ ਸਿਨੇਮੇ 'ਚ ਆਏ ਨੇ ਤੇ ਮੇਰੇ ਲਈ ਇਹ ਵੀ ਖੁਸ਼ੀ ਦਾ ਮੌਕਾ ਸੀਗਾ ਕਿ ਮੈਂ ਉਹਨਾਂ ਦੇ ਨਾਲ ਨਾਲ ਫਰੇਮ ਦੇ ਵਿੱਚ ਹੋਵਾਂਗਾ ਤੇ ਫਿਰ ਉਹਨਾਂ ਦੇ ਜਿਹੜੇ ਢੰਗ ਤਰੀਕੇ ਨੇ ਕੰਮ ਕਰਨ ਦੇ, ਉਹਨਾਂ ਨੂੰ ਵੀ ਨਾਲ ਨਾਲ ਸਿੱਖਾਂ। ਸੋ ਮੈਂ ਇਸ ਗੱਲ ਤੇ ਇਸ ਪ੍ਰੋਡਕਸ਼ਨ ਹਾਊਸ ਦਾ, ਮੇਰੇ ਛੋਟੇ ਵੀਰ ਹੈ ਭੱਟੀ ਹੋਰਾਂ ਦਾ ਤੇ ਜੱਸ ਦਾ, ਜਿਹਨੇ ਲਿਖਿਆ ਹੈ ਉਸ ਕਰੈਕਟਰ ਨੂੰ, ਸੋ ਉਹਨਾਂ ਦਾ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ। Thank you very much.
ਤੇ ਨਗਿੰਦਰ ਬਾਈ ਵੀ ਹੈਗੇ ਸਾਡੇ ਨਾਲ।
Thank you ਭਾਈ, ਤੁਹਾਡੀ ਪਰਫਾਰਮੈਂਸ ਮੈਨੂੰ ਲੱਗਦਾ ਇਹ ਯਾਦ ਰੱਖੀ ਜਾਊਗੀ।
ਹਾਂ ਹਾਂ
ਤੁਸੀਂ ਬਹੁਤ ਅੱਛੀ, ਇਹ ਮੈਨੂੰ ਨਾ ਤੁਸੀਂ ਜਿਹੜਾ ਸਟਾਈਲ ਵੀ ਲੈ ਕੇ ਆਏ ਹੋ ਵਿੱਚ ਹੈ ਨਾ, ਐਂਟਰਟੇਨ ਵੀ ਕਰਿਆ ਤੁਸੀਂ ਤੇ ਆਪਣੇ ਆਪ ਨੂੰ ਰੋਕ ਕੇ ਵੀ ਰੱਖਿਆ।
ਹਾਂਜੀ,
ਮੈਨੂੰ ਬਹੁਤ ਹੀ ਇਹ ਬਹੁਤ ਯੂਨੀਕ ਚੀਜ਼ ਹੋਈ ਆ। ਮੈਨੂੰ ਨਹੀਂ ਪਤਾ ਤੁਸੀਂ ਮਹਿਸੂਸ ਕਰ ਪਾ ਰਹੇ ਹੋ, ਪਰ ਮੈਂ ਉਹਨੂੰ ਮਹਿਸੂਸ ਕਰ ਪਾ ਰਿਹਾ ਵੀ ਘੱਟ ਸ਼ਬਦ ਹੈ ਨਾ, ਅਲੱਗ ਤਰੀਕੇ ਨਾਲ ਤੁਸੀਂ ਅਲੱਗ ਵਿਧਾ ਨਾਲ ਇਹਨੂੰ ਪੇਸ਼ ਕੀਤਾ ਕਰੈਕਟਰ ਨੂੰ, ਬਹੁਤ ਖੂਬਸੂਰਤ ਤੁਸੀਂ ਕਰਿਆ।
ਮਿਹਰਬਾਨੀ। ਹਾਂ ਹਾਂ, ਸਾਡੇ ਨਾ ਪੰਜਾਬੀ ਸਿਨੇਮੇ 'ਚ ਜੋ ਕਮੇਡੀ ਕਰਨ ਦੇ ਅਲੱਗ-ਅਲੱਗ ਤਰੀਕੇ ਨੇ ਹਰ ਬੰਦੇ ਦੇ, ਪਰ ਜਦੋਂ ਆਪਾਂ ਸ਼ੂਟ ਕਰਦੇ ਹਾਂ ਉਦੋਂ ਕਈ ਵਾਰੀ ਇਹ ਲੱਗਦਾ ਕਿ ਜਿਹੜੇ ਤਰੀਕੇ ਨਾਲ ਇਹ ਕਰੈਕਟਰ ਕੀਤਾ ਜਾ ਰਿਹਾ ਸ਼ਾਇਦ ਡਰੈਗ ਕਰ ਜਾਏਗਾ ਜਾਂ ਉਵੇਂ ਪ੍ਰਭਾਵ ਨਹੀਂ ਪਾਏਗਾ, ਪਰ ਜਦੋਂ ਟੋਟੈਲਿਟੀ 'ਚ ਚੀਜ਼ਾਂ ਜੁੜਦੀਆਂ ਨੇ
ਹੂੰ
ਦੇਖੀਆਂ ਜਾਂਦੀਆਂ
ਉਦੋਂ ਹੋਰ ਰੂਪ ਹੁੰਦਾ।
ਹੂੰ
ਇਹੀ ਸਿਨੇਮੇ ਦੀ ਇੱਕ ਗ੍ਰਾਮਰ ਹੈ ਜਿਹਨੂੰ ਡੀਪਲੀ ਆਪਾਂ ਸਮਝਾਂਗੇ। ਉੱਥੇ ਜੋ ਕਈ ਵਾਰੀ ਉੱਥੇ ਸੀਨ ਤੇ ਤਾੜੀ ਵੱਜ ਸਕਦੀ ਕਿਸੇ ਦੀ ਸ਼ੂਟ ਕਰਦੇ ਦੌਰਾਨ, ਹੋ ਸਕਦਾ ਸਿਨੇਮੇ 'ਚ ਉਹ ਤੁਹਾਡੇ ਬਿਲਕੁਲ ਅਲੱਗ ਅਰਥ ਲੈ ਜਾਵੇ।
ਪਰ ਉਹ
ਸੋ ਤੇਰੀ ਸਿਨੇਮੇ ਔਰ ਫਰੇਮ ਬਾਰੇ ਜਿਹੜੀ ਤੇਰੀ ਸਮਝ ਹੈ ਕਿ ਤੂੰ ਫਰੇਮ ਜਿਹੜੇ ਕ੍ਰੀਏਟ ਕਰਦਾ ਹੈ ਭੱਟੀ, ਉਹ ਬਹੁਤ ਵਧੀਆ ਸਾਰਾ ਸਿਨੇਮਾ ਹੈ, ਇਹ ਦੇਖਣ ਵਾਲਾ ਸਾਰੇ ਪੰਜਾਬੀ ਕੋਲ। Thank you very much.
Naginder ਬਾਈ ਜੀ, ਨਗਿੰਦਰ ਬਾਈ ਜਿਨ੍ਹਾਂ ਨੇ ਥੋੜਾ ਫਿਲਮ ਨੂੰ ਹਿਲਾਇਆ ਆ ਕੇ ਵਿੱਚ ਨਾ।
ਬਹੁਤ ਬਹੁਤ ਨਗਿੰਦਰ ਬਾਈ ਸਾਡੇ ਨਾਲ ਥੋੜਾ ਜਿਹਾ ਇਹਨਾਂ ਨੇ ਕਰੈਕਟਰਾਂ ਨੂੰ ਪ੍ਰਭਾਵਿਤ ਕੀਤਾ, ਪੰਕਜ ਜੀ ਨੂੰ ਬਹੁਤ ਜ਼ਿਆਦਾ ਤੰਗ ਕੀਤਾ, ਕੁੜੀ ਦਾ ਰਿਸ਼ਤਾ ਛੱਡਤਾ ਸੀਗਾ ਉਹਨਾਂ ਦੀ ਦਾ।
ਹਾਂ ਹਾਂ
ਤੇ ਦੋ ਸ਼ਬਦ ਮੈਂ ਕਹੂੰਗਾ ਪਲੀਜ਼।
ਅਹ ਸਭ ਤੋਂ ਪਹਿਲਾਂ ਤਾਂ ਹੈਰੀ ਭਾਜੀ ਦਾ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਇਸ ਫਿਲਮ ਦੇ ਵਿੱਚ ਇੱਕ ਅਹਿਮ ਕਿਰਦਾਰ ਦੇ ਕੇ ਅਹ ਉਹ ਨਿਮਾਣੇ ਜਿਹੇ ਕਲਾਕਾਰ ਨੂੰ ਨਿਵਾਜ਼ਿਆ। ਤਾਂ ਬਹੁਤ ਵਧੀਆ ਫਿਲਮ ਹੈ, ਬਹੁਤ ਅੱਛੀ ਫਿਲਮ ਬਣੀ ਹੈ। ਜਦੋਂ ਅਸੀਂ ਕਰੈਕਟਰ ਮੈਂ ਕਰ ਰਿਹਾ ਸੀ ਤਾਂ ਹੈਰੀ ਭਾਜੀ ਮੈਨੂੰ ਐਕਟਿੰਗ ਨਹੀਂ ਕਰਨ ਦੇ ਰਹੇ ਸੀਗੇ, ਕਹਿੰਦੇ ਐਕਟਿੰਗ ਨਹੀਂ ਕਰਨੀ, ਐਕਟਿੰਗ ਨਹੀਂ ਕਰਨੀ ਕਹਿੰਦੇ।
ਨਹੀਂ ਨਹੀਂ, ਹਾਂਜੀ, ਬਹੁਤ ਸੋਹਣੀ ਐਕਟਿੰਗ ਕਰੀ ਹੈ, ਬਹੁਤ ਅੱਛੀ ਐਕਟਿੰਗ ਕਰੀ ਹੈ।
ਤਾਂ ਬਹੁਤ ਵਧੀਆ ਫਿਲਮ ਹੈ ਔਰ ਮੈਂ ਸੌ ਦੇ ਕਰੀਬ ਫਿਲਮ ਕਰ ਚੁੱਕਿਆ ਔਰ ਮੇਰੇ ਖਿਆਲ ਦੇ ਵਿੱਚ ਜੇਕਰ ਮੈਂ ਨੰਬਰ ਦੇਵਾਂ ਇਸ ਫਿਲਮ ਨੂੰ, Raavi De Kande ਸਭ ਤੋਂ ਪਹਿਲਾਂ ਪਹਿਲੇ ਨੰਬਰ ਤੇ ਹੋਣੀ ਆ ਮੇਰੀਆਂ ਫਿਲਮਾਂ।
ਵਾਹ ਜੀ।
ਤਾਂ ਬਹੁਤ ਅੱਛੀ ਫਿਲਮ ਹੈ। ਬਾਕੀ ਅੱਜ ਅਸੀਂ ਦੁੱਖ ਦੀ ਘੜੀ ਦੇ ਵਿੱਚੋਂ ਗੁਜ਼ਰ ਕੇ ਆਏ ਹਾਂ। Rajvir Jawanda ਜਿਹੜਾ ਕਿ ਸਾਡਾ ਬੱਚਾ ਸੀਗਾ, ਉਹ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ। ਅੱਜ ਅਸੀਂ ਦੁਪਹਿਰ ਨੂੰ ਉਹਨਾਂ ਦੇ ਘਰ ਸੀਗੇ, ਸ਼ਾਮ ਨੂੰ ਇੱਧਰ ਵੀ ਆਉਣਾ ਸੀ। ਤਾਂ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਔਰ ਇਹ ਦੁਖੀ ਹਿਰਦੇ ਨਾਲ ਅੱਜ ਕੀਤਾ, ਅੱਜ ਜਿਹੜਾ ਵੀ ਅਸੀਂ ਇਹ ਕਾਰਜ ਕਰ ਰਹੇ ਹਾਂ, ਇਹ ਇੱਕ ਬਹੁਤ ਵੱਡਾ ਉਪਰਾਲਾ ਸੀਗਾ ਇਹਨਾਂ ਦਾ, ਬਹੁਤ ਵੱਡਾ ਕੰਮ ਸੀਗਾ, ਇਸ ਕਰਕੇ ਕਰਨਾ ਪੈ ਗਿਆ ਕਿਉਂਕਿ ਦਸ ਤਰੀਕ ਨੂੰ ਜਿਹੜੀ ਫਿਲਮ ਸਾਡੀ ਰਿਲੀਜ਼ ਹੋਣੀ ਹੈ। ਧੰਨਵਾਦ ਜੀ।
ਅੱਛਾ, ਸਾਡੇ ਨਾਲ ਰਾਈਟਰ ਨੇ ਫਿਲਮ ਦੇ ਜਿਹੜੇ ਤੁਸੀਂ ਖੂਬਸੂਰਤ ਗਾਣੇ ਸੁਣੇ ਆ ਸਾਰੇ, ਦਵਿੰਦਰ ਖੰਨੇ ਵਾਲਾ ਜੀ, ਇਹਨਾਂ ਨੂੰ ਕਿਸੇ ਸ਼ਬਦਾਂ ਦੇ ਮੁਤਾਜ ਤਾਂ ਹੈ ਨਹੀਂ, ਮੈਂ ਇੰਟਰੋਡਕਸ਼ਨ ਨਹੀਂ ਦੇ ਸਕਦਾ ਇਹਨਾਂ ਦੀ।
ਹਾਂ, ਖੰਨੇ ਵਾਲਾ ਬਾਈ।
ਤੁਸੀਂ ਪਹਿਲਾਂ ਸ਼ੁਕਰੀਆ ਭਾਜੀ, ਤੁਸੀਂ ਸਾਨੂੰ ਹਨਾ ਇਸ ਫਿਲਮ ਦੇ ਗਾਣੇ ਲਿਖ ਕੇ ਦਿੱਤੇ। ਸੋ ਮੈਂ ਚਾਹੁੰਦਾ ਦੋ ਸ਼ਬਦ ਬੋਲੋ।
ਸਾਰੇ ਦਰਸ਼ਕਾਂ ਨੂੰ, ਪੰਜਾਬੀ ਮਾਂ ਬੋਲੀ ਦੇਖਣ ਵਾਲਿਆਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਪਿਆਰ। ਫਿਲਮ ਜਿਹੜੀ ਆ ਉਹ ਇੱਕ ਕਹਾਣੀ ਤੋਂ ਸ਼ੁਰੂ ਹੁੰਦੀ ਹੈ ਤੇ ਫਿਰ ਡਾਇਰੈਕਟਰ ਤੋਂ ਤੇ ਫਿਰ ਪ੍ਰੋਡਿਊਸਰ। ਜਸ ਗਰੇਵਾਲ ਜੀ ਨੇ ਬਹੁਤ ਹੀ ਕਮਾਲ ਦੀ ਸਟੋਰੀ ਲਿਖੀ ਹੈ, ਹੈਰੀ ਭੱਟ ਜੀ ਨੇ ਉਸ ਤੋਂ ਵਧੀਆ ਡਾਇਰੈਕਟ ਕੀਤਾ ਹੈ। ਫਿਲਮ ਦਾ ਸੰਗੀਤ ਸਾਡੇ ਜੈਦੇਵ ਭਾਈ ਨੇ ਤੇ ਮੇਰੀ ਖੁਸ਼ਨਸੀਬੀ ਹੈ ਕਿ ਇਸ ਫਿਲਮ ਨੂੰ ਮੈਂ ਵੀ ਇੱਕ ਹਿੱਸਾ। ਪਰਿਵਾਰਕ ਫਿਲਮ ਹੈ, ਕਿਉਂਕਿ ਧੀਆਂ ਦੀ ਫਿਲਮ ਇੱਕ ਪਰਿਵਾਰਕ ਹੈ। ਜਦੋਂ ਧੀ ਕਿਸੇ ਦੀ ਖੁਸ਼ ਹੁੰਦੀ ਹੈ, ਕਿਸੇ ਦਾ ਪਰਿਵਾਰ ਖੁਸ਼ ਹੈ, ਤਾਂ ਉਦੋਂ ਰੱਬ ਖੁਸ਼ ਹੁੰਦਾ ਹੈ। ਇਹੋ ਜਿਹੀਆਂ ਫਿਲਮਾਂ ਨੂੰ ਪਿਆਰ ਮਿਲਣਾ ਚਾਹੀਦਾ। ਮੈਂ ਜਤਿੰਦਰ ਜੀ ਨੂੰ, ਫਿਲਮ ਦੇ ਪ੍ਰੋਡਿਊਸਰ ਜੀ ਨੂੰ ਤੇ ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ।
Thank you ਜੀ। ਹੁਣ ਆਪਾਂ ਇਹਦਾ ਮੈਨੂੰ ਲੱਗਦਾ ਜਿਹਦੇ ਲਾਸਟ ਜਿਹੜਾ ਹੀਰੋ ਹੁੰਦਾ ਫਿਲਮ ਦਾ, ਉਹ ਪ੍ਰੋਡਿਊਸਰ ਹੁੰਦਾ। ਇੰਨੀ ਖੂਬਸੂਰਤ ਫਿਲਮ ਤੁਸੀਂ ਬਣਾਉਂਦੇ ਹੋ ਤਾਂ ਪ੍ਰੋਡਿਊਸਰ ਦੇ ਸਿਰ ਤੇ ਬਣਾਉਂਦੇ ਆ, ਉਹਦੀ ਮਿਹਨਤ ਹੁੰਦੀ ਆ, ਉਹ ਵੀ ਦਿਨ ਰਾਤ ਜਾਗਦਾ ਸਾਡੇ ਵਾਂਗ ਹਨਾ, ਸਾਨੂੰ ਪੈਸਾ ਵੀ ਪ੍ਰੋਵਾਈਡ ਕਰਦਾ, ਹਰ ਫੈਸਿਲਿਟੀ ਵੀ ਪ੍ਰੋਵਾਈਡ ਕਰਦਾ, ਪਰ ਉਹਨਾਂ ਨੂੰ ਅਸੀਂ ਜ਼ਿਆਦਾਤਰ ਅੱਗੇ ਨਹੀਂ ਉਹ ਦੇਖਿਆ ਜਾਂਦਾ ਹੈਗਾ ਸਿਨੇਮੇ ਦੇ ਵਿੱਚ, ਪਿੱਛੇ ਦੇਖਿਆ। ਪਰ ਮੈਂ ਚਾਹੁੰਦਾ ਕਿ ਲਾਸਟ ਦੇ ਵਿੱਚ ਸਾਡੇ ਦੋਨੋਂ ਪ੍ਰੋਡਿਊਸਰ ਇਹਨੂੰ ਸਮ ਅਪ ਕਰਨ ਤੇ ਤੁਹਾਡੇ ਨਾਲ ਜੋ ਇਹਨਾਂ ਦੇ ਦਿਲ ਦੀ ਫੀਲਿੰਗ ਨੇ ਇਹਨੂੰ ਸ਼ੇਅਰ ਕਰਨ।
ਫਿਰ ਵਾਪਸੀ ਇੱਕ ਸ਼ਬਦ ਦੁਹਰਾਊਂਗਾ, ਪਰਮ ਪਿਤਾ ਪਰਮਾਤਮਾ ਦਾ ਸ਼ੁਕਰ ਹੈ, ਉਹ ਸਾਰਿਆਂ ਨੂੰ ਸੋਹਣੀ ਮੱਤ ਬਖਸ਼ੇ ਤੇ ਸਮਾਜ ਵਿੱਚ ਚੰਗਾ ਕਰਨ ਲਈ ਪ੍ਰੇਰਿਤ ਕਰੇ। ਤੇ ਹੁਣ ਡੋਰਾਂ ਤੁਹਾਡੇ ਤੇ ਨੇ, ਸਾਰੇ ਭੈਣ ਭਰਾਵਾਂ ਤੇ। ਸਾਡੀ ਲਾਜ ਜ਼ਰੂਰ ਰੱਖਿਓ, ਸਾਨੂੰ ਤਗੜਾ ਕਰਿਓ ਪਲੀਜ਼। Thank you.
ਬਸ ਮੈਂ ਵੀ ਕਹੂੰਗੀ ਵੀ ਬਹੁਤ ਲੰਬਾ ਸੰਘਰਸ਼ ਸੀ, ਮੇਰਾ ਸਾਥ ਦਿਓ। ਮੈਨੂੰ ਲੱਗਦਾ ਵੀ ਫਿਲਮ ਤੁਹਾਨੂੰ ਜ਼ਰੂਰ ਪਸੰਦ ਆਊਗੀ ਔਰ ਤੁਹਾਡੇ ਘਰ ਘਰ ਦੀ ਕਹਾਣੀ ਹੈ। ਔਰ ਆਖਰੀ ਲਫ਼ਜ਼ਾਂ ਨਾਲ ਸਮਾਪਤੀ ਲਵਾਂਗੀ ਵੀ ਰਾਜਵੀਰ ਵੀਰ ਕਿਤੇ ਨਹੀਂ ਗਿਆ, ਸਾਡੇ ਵਿੱਚ ਹੈ। ਔਰ ਮੈਂ ਉਸ ਮਾਂ ਨੂੰ ਵੀ ਕਹੂੰਗੀ, ਉਸ ਭੈਣ ਨੂੰ ਵੀ ਕਹੂੰਗੀ ਵੀ ਅਸੀਂ ਸਾਰੇ ਤੁਹਾਡੇ ਨਾਲ ਆ, ਅਸੀਂ ਉਹ ਘਾਟਾ ਪੂਰਾ ਨਹੀਂ ਕਰ ਸਕਦੇ। ਸੋ ਛੋਟਾ ਵੀਰ ਜਿੱਥੇ ਵੀ ਹੋਵੇ ਹਮੇਸ਼ਾ ਸਾਡੇ ਦਿਲਾਂ 'ਚ ਰਹੂਗਾ।
Thank you, thank you ਭਾਜੀ ਸੋ ਮਚ।